ਹਾਂਜੀ, ਏਕਮ ਮੰਡ ਮੁੰਡੇ ਨੇ ਦੁਕਾਨ ਕਰੀ ਹੈ ਜੀ, ਬੱਸ ਸਟੈਂਡ ਲੋਹਟਬੱਦੀ, ਸੰਤ ਬਾਬਾ ਸੁੰਦਰ ਸਿੰਘ ਜੀ ਮਾਰਕੀਟ। ਦੁਕਾਨ ਦਾ ਨਾਮ ਜੀ ਮੰਡ ਇਲੈਕਟ੍ਰੀਸ਼ਨ ਐਂਡ ਅਸੈਸਰੀ। ਬੜੀ ਸੋਹਣੀ ਸਜਾਵਟ ਦੀ ਦੁਕਾਨ ਆ ਜੀ। ਟਰੈਕਟਰਾਂ ਦੀ ਫਿਟਿੰਗ ਵੀਰਾ ਕਰਦਾ ਏਕਮ। ਕਿਸੇ ਨੇ ਵੀ ਕੋਈ ਟਰੈਕਟਰ ਦੇ ਕੋਈ ਲਾਈਟਾਂ ਲਵਾਉਣੀਆਂ, ਹਾਰਨ, ਬੈਟਰੀ ਧਰਾਉਣੀ ਆ, ਘਰਾਂ 'ਚ ਬੈਟਰੀਆਂ, ਇਨਵਰਟਰ ਦੀ ਲੋੜ ਆ, ਮੋਟਰਸਾਈਕਲਾਂ, ਗੱਡੀਆਂ ਦੇ, ਜਾਣੀ ਦੀ ਫਿਟਿੰਗ ਦਾ ਤਾਂ ਕਮਾਲ ਹੀ ਕਰਦਾ ਯਾਰ। ਹੱਥ 'ਚ ਇੰਨੀ ਸਫਾਈ ਆ। ਟਰੈਕਟਰ 'ਤੇ ਮੈਂ ਆਇਆ ਸੀਗਾ ਲਾਈਟਾਂ ਜਿਹੀਆਂ ਲਵਾਉਣ, ਅਤੇ ਬਾਈ ਦਾ ਕੰਮ ਦੇਖ ਕੇ ਮੈਂ ਕੰਮ ਵਧੋ ਵਧੀ ਜਾਣੀ ਦੀ ਵੱਧ ਹੀ ਕਰਾ ਲਿਆ ਵੀ ਆਹ ਵੀ ਲਾ ਦੇ ਯਾਰ, ਆਹ ਵੀ ਲਾ ਦੇ। ਜਾਣੀ ਸਫਾਈ ਇੰਨੀ ਆ, ਹੱਸਦੇ ਹੱਸਦੇ ਨੇ ਇੰਨੀ ਸੋਹਣੀ ਫਿਟਿੰਗ ਕਰੀ ਆ ਟਰੈਕਟਰ ਦੀ, ਜਾਣੀ ਦੀ ਰੂਹ ਖੁਸ਼ ਕਰਤੀ ਬਾਈ ਨੇ। ਕੋਈ ਐ ਨਹੀਂ ਟੇਪ ਰੋਲ ਜਾਂ ਤਾਰ ਦਿਖ ਜੇ, ਕੋਈ ਇਹ ਨਹੀਂ ਵੀ ਯਾਰ ਭੱਜ ਗਿਆ ਚੀਜ਼ ਫੜ ਲਿਆ, ਉੱਥੋਂ ਫੜ ਲਿਆ, ਸ਼ਹਿਰੋਂ ਫੜ ਲਿਆ। ਹਰੇਕ ਚੀਜ਼ ਇਹਦੇ ਕੋਲੇ ਆਪਦੇ ਕੋਲੇ ਤੁਹਾਨੂੰ ਹਾਜ਼ਰ ਮਿਲੂਗੀ। ਏਕਮ ਮੰਡ ਆ ਜੀ ਨਾਮ ਵੀਰੇ ਦਾ, ਅਤੇ ਬੱਸ ਸਟੈਂਡ ਲੋਹਟਬੱਦੀ ਦੇ ਨਾਲ ਦੁਕਾਨ ਆ, ਮੰਡ ਇਲੈਕਟ੍ਰੀਸ਼ਨ ਐਂਡ ਅਸੈਸਰੀ। ਅਤੇ ਜਿਹਨੂੰ ਕਿਸੇ ਨੂੰ ਵੀ ਮੇਰੇ ਵੀਰ ਨੇ ਗੱਡੀ, ਟਰੈਕਟਰ, ਮੋਟਰਸਾਈਕਲ ਜਾਂ ਘਰਾਂ ਦੇ ਵਿੱਚ ਬੈਟਰੀ, ਇਨਵਰਟਰ ਦੀ ਲੋੜ ਆ, ਤਾਂ ਉਹ ਵੀਰੇ ਕੋਲੇ, ਵੀਰ ਨਾਲ ਸੰਪਰਕ ਕਰ ਸਕਦਾ। ਸਾਫ ਸੁਥਰਾ ਕੰਮ ਆ ਪੂਰਾ ਵਧੀਆ ਵੀਰੇ, ਹਰ ਚੀਜ਼ ਤੁਹਾਨੂੰ ਹਾਜ਼ਰ ਮਿਲੂਗੀ। ਏਕਮ ਮੰਡ ਲੋਹਟਬੱਦੀ ਦੁਕਾਨ ਆ ਬਾਈ ਦੀ, ਅਤੇ ਵੀਡੀਓ ਤੁਹਾਨੂੰ ਨਾਂ ਤੇ ਬਾਈ ਦਾ ਨੰਬਰ ਵੀ ਆਪਾਂ ਸ਼ੇਅਰ ਕਰਤਾ ਜੀ। ਬਹੁਤ ਬਹੁਤ ਧੰਨਵਾਦ ਜੀ।